ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਪੰਜਾਬ ਪੁਲਿਸ ਬ੍ਰਾਂਡ ਅੰਬੈਸਡਰ ਸਟਾਰ ਮਾਧਵਨ Rai, son of mister Deepak Rai, ਇੱਕ ਖਾਸ ਅਪੀਲ ਕਰਦੇ ਹੋਏ, ਆਪਣੀ ਵੋਟ ਦਾ ਸਹੀ ਇਸਤੇਮਾਲ ਕਰੋ ਤੇ ਵੋਟ ਦੀ ਤਾਕਤ ਨੂੰ ਸਮਝੋ ਤੇ ਸਰਕਾਰ ਚੁਣਨ ਦੇ ਵਿੱਚ ਸਾਡਾ ਯੋਗਦਾਨ ਦੇਵੋ ਤੇ ਆਪਸੀ ਭਾਈਚਾਰਾ ਬਣਾ ਕੇ ਰੱਖੋ ਕਿ ਸ਼ਾਂਤਮਈ ਮਾਹੌਲ ਦੇ ਵਿੱਚ ਇਲੈਕਸ਼ਨ ਹੋ ਜਾਣ। ਤੇ ਖਾਸ ਤੌਰ ਤੇ ਅਪੀਲ ਕਰਦੇ ਹਾਂ ਸ਼ਰਾਰਤੀ ਅਨਸਰਾਂ ਤੇ ਕ੍ਰਿਮੀਨਲ ਬੈਕਗ੍ਰਾਉਂਡ ਵਾਲਿਆਂ ਨੂੰ ਕਿ ਕਿਸੇ ਵੀ ਤਰ੍ਹਾਂ ਦਾ ਮਾਹੌਲ ਖਰਾਬ ਨਾ ਕਰਨ। ਜੇ ਕੋਈ ਮਾਹੌਲ ਖਰਾਬ ਕਰਦਾ ਹੈ ਤਾਂ ਉਸ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਕਾਨੂੰਨੀ ਵਿਵਸਥਾ ਵਿੱਚ ਰਹੋ। ਤੇ ਅੰਤ ਦੇ ਵਿੱਚ ਇੱਕ ਵਾਰੀ ਫੇਰ ਮੈਂ ਇਹੀ ਕਹੂੰਗਾ ਕਿ ਆਪਸੀ ਭਾਈਚਾਰਾ ਬਣਾ ਕੇ ਰੱਖੋ। ਧੰਨਵਾਦ।
ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਕਿ ਜਿਹੜਾ ਕੁਝ ਅਸੀਂ ਤੁਹਾਨੂੰ ਸਮਝਾ ਰਹੇ ਹਾਂ, ਅੱਜ ਇੱਕ ਛੋਟਾ ਬੱਚਾ ਮਾਧਵਨ ਤੁਹਾਨੂੰ ਬਹੁਤ ਹੀ ਸੰਜੀਦਗੀ ਨਾਲ ਇਹ ਮੈਸੇਜ ਦੇ ਰਿਹਾ ਹੈ। ਸੋ ਜਿਹੜਾ ਅਸੀਂ ਫਿਊਚਰ ਬਣਾ ਰਹੇ, ਇਹਨਾਂ ਲਈ ਬਣਾ ਰਹੇ ਹੈਗੇ ਹੈ। ਸੋ ਜਿਹੜੀ ਸਾਡੀ ਵੋਟ ਹੈ, ਉਹ ਸਾਡੀ ਤਾਕਤ ਹੈ, ਉਹ ਖਰੀਦੀ ਨਹੀਂ ਜਾ ਸਕਦੀ। ਉਹ ਕਿਸੇ ਦੇ ਡਰ ਦੇ ਵਿੱਚ ਆ ਕੇ ਤੁਸੀਂ ਨਾ ਦਿਓ। ਤੁਸੀਂ ਸੋਚ ਸਮਝ ਕੇ ਇਸ਼ੂਜ਼ ਦੇ ਉੱਤੇ, ਜੋ ਵੀ ਇਸ਼ੂਜ਼ ਨੇ ਉਹਨਾਂ ਦੇ ਉੱਤੇ ਦਿਓ ਤੇ ਤੁਸੀਂ ਕਿਸੇ ਡਰਾਵੇ ਦੇ ਵਿੱਚ ਆ ਕੇ ਜਾਂ ਕਿਸੇ ਲਾਲਚ ਦੇ ਵਿੱਚ ਆ ਕੇ ਨਾ ਦਿਓ। ਇਹਦੇ ਨਾਲ ਮੈਂ ਜਿਹੜਾ ਬਹੁਤ ਹੀ ਸਮਝਦਾਰ ਇਹ ਬੱਚਾ ਹੈ, ਉਹਨੇ ਜਿਹੜਾ ਤੁਹਾਨੂੰ ਸਮਝਾਇਆ, ਸੁਨੇਹਾ ਲਗਾਇਆ ਹੈ, ਨਾਲ ਹੀ ਮੈਂ ਦੱਸਣਾ ਚਾਹੁੰਦੀ ਹਾਂ ਕਿ ਹੁਣ ਆਖਰੀ ਹਫਤਾ ਰਹਿ ਗਿਆ ਹੈ। 1 ਜੂਨ ਜਿਹੜੀ ਡੇਟ ਹੈ, ਉਹ ਬਹੁਤ ਅਹਿਮ ਹੈ। ਜਿੱਦਾਂ ਹੀ ਬੱਚਾ ਚਾਹ ਰਿਹਾ ਹੈ, ਉਹਦਾ ਜਿਹੜਾ ਫਿਊਚਰ ਹੈ ਉਹ ਬਣਨਾ ਚਾਹੀਦਾ ਹੈਗਾ ਹੈ। ਇੱਦਾਂ ਦੇ ਬੱਚਿਆਂ ਦਾ ਫਿਊਚਰ ਜਿਹੜਾ ਹੈ ਉਹ ਸਾਡੇ ਹੱਥ 'ਚ ਹੀ ਹੈਗਾ ਹੈ। ਤੁਹਾਡੀ ਉਂਗਲ ਦੇ ਵਿੱਚ ਉਹ ਸ਼ਕਤੀ ਹੈਗੀ ਹੈ। ਸੋ 1 ਜੂਨ ਨੂੰ ਤੁਸੀਂ ਸਾਨੂੰ ਸਾਰੇ ਨੂੰ ਮਿਲੋ ਤੁਸੀਂ ਬੂਥਾਂ ਤੇ, ਤੇ ਛੁੱਟੀ ਮਨਾਉਣ ਨਾ ਜਾਓ 1 ਜੂਨ ਨੂੰ। ਗਰਮੀ ਚਲਦੀ ਹੈਗੀ ਹੈ, ਬਟ ਅਸੀਂ ਸਾਰੇ ਪ੍ਰਬੰਧ ਤੁਹਾਡੇ ਲਈ ਪੂਰੇ ਕੀਤੇ ਹੋਏ ਹੈ ਤੇ ਅਸੀਂ ਗੁਲਾਬ ਸ਼ਰਬਤ ਦਾ ਗਲਾਸ ਲਏ ਹੋਏ ਤੁਹਾਡੇ ਲਈ ਇੰਤਜ਼ਾਰ ਕਰਦੇ ਹੋਣੇ ਹੈ। ਬੂਥ ਦੇ ਵਿੱਚ ਜ਼ਰੂਰ ਪਹੁੰਚੋ। ਧੰਨਵਾਦ।